ਲਓ ਜੀ, ਮੈਂ ਤੇ ਪੰਕਜ ਵੀਰ ਨੇ ਅੱਜ ਡਿਸਾਈਡ ਕੀਤਾ ਵੀ ਅੱਜ ਤੋਂ ਬਾਅਦ ਅਸੀਂ ਵੀ ਵਲੌਗਿੰਗ ਕਰਿਆ ਕਰਨੀ ਆ, ਠੀਕ ਹੈ। ਪਰ ਸਾਡੇ ਸਿਰੇ ਸਿਆਪੇ ਨਹੀਂ ਨਾ ਮੁੱਕਣੇ, ਇਹੋ ਜਿਹੇ ਫੋਨ ਸਾਨੂੰ 100 ਵੱਜਣੇ ਵਿੱਚ।
ਲਓ ਵੀ ਮਿੱਤਰੋ, ਅਸੀਂ ਇਹ ਵਲੌਗ ਤਾਂ ਸਟਾਰਟ ਕੀਤਾ ਸੀ ਹੋਲੇ ਮਹੱਲੇ ਤੋਂ 2 ਕੁ ਦਿਨ ਪਹਿਲਾਂ। ਅਸੀਂ ਸੋਚਿਆ ਵੀ ਚੱਲ ਵਲੌਗ ਰੋਜ਼ ਬਣਾਇਆ ਕਰਾਂਗੇ, ਬਟ ਵਲੌਗ ਤਾਂ ਦੂਰ ਦੀ ਗੱਲ, ਸਾਡੇ ਤੋਂ ਹੁਣ ਐਡੀਟਿੰਗ ਹੀ ਕਰਦੇ ਕਰਦੇ ਇੰਨੇ ਦਿਨ ਬੀਤ ਗਏ। ਉਹ ਤੋਂ ਬਾਅਦ ਤਾਂ ਮੈਂ ਭੁੱਲ ਹੀ ਗਿਆ ਵੀ ਮੈਂ ਵਲੌਗ ਵੀ ਬਣਾਉਣਾ, ਠੀਕ ਹੈ। ਤੇ ਇਹ ਹੋਲੇ ਮਹੱਲੇ ਤੋਂ 2 ਕੁ ਦਿਨ ਪਹਿਲਾਂ ਦੀ ਵੀਡੀਓ ਹੈ ਗਾਇਸ, ਇੰਜੋਏ ਕਰੋ।
ਲਓ ਜੀ, ਗੱਲ ਕਿੱਥੇ ਸੀਗੀ ਵੀ ਅਸੀਂ ਵਲੌਗ ਬਣਾਉਣੇ ਸਟਾਰਟ ਕਰਨੇ ਆ ਅੱਜ ਤੋਂ, ਪਰ ਸਿਰੀ ਸਿਆਪਾ ਤਾਂ ਇਹ ਆ ਵੀ ਭੈਣ ਚੋ ਵੀ ਗਾਲ ਵੀ ਨਿਕਲ ਜਾਣੀ ਆ ਸਾਡੇ ਤੋਂ। ਤੇ ਸਿਆਪਾ ਤਾਂ ਇਹ ਆ ਵੀ ਸਾਨੂੰ 10 ਤਾਂ ਫੋਨ ਆਉਣੇ ਆ, ਉਹ 15-15 ਮਿੰਟ ਦੇ ਸਾਡੇ ਫੋਨ ਆ, ਕਿੱਥੋਂ ਵਲੌਗ ਬਣੂਗਾ? ਉਦੋਂ ਨੂੰ ਅਸੀਂ ਭੁੱਲ ਜਾਣਾ ਵੀ ਵਲੌਗ ਵੀ ਕੋਈ ਚੀਜ਼ ਆ। ਚਲੋ ਕਿੱਥੋਂ ਵਲੌਗ ਬਣਾਵਾਂਗੇ? ਚਲੋ ਦੇਖਦੇ ਆ, ਜਿੰਨਾ ਕੁ ਬਣਦਾ ਉਨਾ ਕੁ ਬਣਾ ਕੇ ਕੋਸ਼ਿਸ਼ ਕਰਦੇ ਹਾਂ ਅਸੀਂ ਬਣਾਉਣ ਦੀ। ਲਓ ਜੀ, ਹੋਲੇ ਮਹੱਲੇ ਤੇ ਜਾ ਰਹੀਆਂ ਸੰਗਤਾਂ, ਪੂਰਾ ਲਾਮ ਲਸ਼ਕਰ ਲੈ ਕੇ। ਆਹ ਇਹ punjab ਦੀ ਪਛਾਣ, ਹੋਲੇ ਮਹੱਲੇ ਤੇ Anandpursahib ਨੂੰ ਸੰਗਤਾਂ ਜਾ ਰਹੀਆਂ ਨੇ, ਲੱਗਿਆ ਰਸ ਦਾ ਲੰਗਰ। ਅਸੀਂ ਵੀ ਕੋਈ ਆਪਣੇ ਕੰਮ ਉਤਰੇ ਆ, ਹੁਣ ਕਰ ਹੀ ਲਈਏ। ਲਓ ਵੀ ਮਿੱਤਰੋ, ਤੁਹਾਨੂੰ ਅਸੀਂ ਹੋਲੇ ਮਹੱਲੇ ਦਾ ਆਨੰਦ ਦਿਵਾਉਣਾ ਸੀ, ਪਰ ਉੱਥੇ ਭੀੜ ਹੀ ਬਹੁਤ ਸੀ, ਤਾਂ ਅਸੀਂ ਹੁਣ ਮੁੜ ਹੀ ਆਏ। ਹੁਣ ਪਤਾ ਨਹੀਂ ਸਾਡਾ ਵਲੌਗ ਕਿੱਦਾਂ ਪੂਰਾ ਹੋਊਗਾ, ਕਿਵੇਂ ਹੋਊਗਾ। ਚਲੋ ਕਰ ਕੁਰ ਕੇ ਕੋਈ ਦਬੜੂ ਘੁਸੜੂ ਕਰਦੇ ਆ ਕੰਮ, ਕਰਦੇ ਆ ਵਲੌਗ ਨੂੰ ਖਤਮ ਕਿੱਦਾਂ ਕਰਨਾ। ਚਲੋ ਫਿਲਹਾਲ ਦੀ ਘੜੀ ਵਾਪਸ ਮੁੜ ਗਏ ਅਸੀਂ, ਔਨ the way to ਹੁਣ ਮੋਹਾਲੀ ਨੂੰ। ਅਸੀਂ ਵੀ, ਮੈਂ ਤੇ ਪੰਕਜ ਨੇ ਅਸੀਂ ਡਿਸਾਈਡ ਕੀਤਾ ਵੀ ਅਸੀਂ ਵੀ ਪਖੋਖੇ ਵਾਂਗੂ, ਹਾਂ, ਤੇ ਅਸੀਂ ਵੀ ਵਲੌਗਿੰਗ ਕਰਿਆ ਕਰਨੀ।
ਪਕੂਕਾ।
ਤੇ ਸਾਡਾ ਐਡੀਟਿੰਗ ਵਾਲਾ ਕੰਪਿਊਟਰ ਆ ਹੋਣਾ ਹੈ। ਤੇ ਠੀਕ ਹੈ ਡਾਕਟਰ ਸਾਹਿਬ, ਸਾਡਾ ਡਿਸੀਜਨ ਠੀਕ ਹੈ?
ਬਹੁਤ ਵਧੀਆ ਹੈ, ਬਹੁਤ ਵਧੀਆ ਹੈਗਾ।
ਕੀ ਕਹਿੰਦੇ ਤੁਸੀਂ? ਬਹੁਤ ਵਧੀਆ ਹੈਗਾ ਨਾ, ਅਸੀਂ ਬੜਾ ਹੀ ਚੰਗਾ ਨਿਰਣੇ ਲਿਆ ਹੈਗਾ ਨਾ, ਤਾਂ ਇਹਦੇ ਕਰਕੇ ਹੁਣ ਅਸੀਂ ਵਲੌਗਿੰਗ ਕਰਿਆ ਕਰੇ ਨਹੀਂ ਹੈਗੇ ਜੀ। ਇਹ ਪੰਕਜ ਜੀ ਨੇ ਡਿਸੀਜਨ ਲਿਆ ਹੈ, ਸੋ ਦੇਖੋ।
ਮਿੱਤਰੋ, ਦੇਖੋ ਫਿਰ ਰਾਤ ਨੂੰ ਹੋਲੇ ਮਹੱਲੇ 'ਤੇ ਜਾਂਦੀਆਂ ਸੰਗਤਾਂ ਦਾ ਦ੍ਰਿਸ਼। ਮਾਰਨਿੰਗ ਸਾਨੂੰ ਵਾਪਸ ਆਉਣਾ ਪਿਆ, ਉਹ ਮੈਂ ਬਾਅਦ 'ਚ ਵੀ ਦੱਸਿਆ ਹੈ ਵਲੌਗ 'ਚ। ਅਤੇ ਕਰੋ ਸੰਗਤਾਂ ਦੇ ਦਰਸ਼ਨ।
8:30, 9 ਵੱਜ ਗਏ ਬਈ, ਹਲੇ ਤੱਕ ਵੀ ਸੰਗਤ ਪੂਰੀ ਜਾ ਰਹੀ ਹੈ।
ਇਹ Anandpursahib ਤੋਂ ਥੋੜ੍ਹਾ ਜਿਹਾ ਪਿੱਛੇ, 2-3 ਕਿਲੋਮੀਟਰ ਪਿੱਛੇ ਸੰਗਤਾਂ ਜਾਂਦੀਆਂ ਨੇ Anandpursahib ਨੂੰ। ਦੇਖੋ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ।
ਲਓ ਜੀ ਦੇਖੋ ਧੂੜ ਦੇ ਨਿਸ਼ਾਨ ਪੰਥ ਮਹਾਰਾਜ ਕੇ।
ਅੱਗੇ ਅੱਗੇ ਹੋਰ ਭੀੜ ਹੋਈ ਜਾਂਦੀ ਆ, ਫਿਰ ਅੱਗੇ ਪੁਲਿਸ ਦੇ ਨਾਕੇ ਵੀ ਮਿਲਦੇ ਨੇ, ਉਹ ਸੰਗਤਾਂ ਦੀਆਂ ਟਰਾਲੀਆਂ, ਟਰੈਕਟਰ, ਗੱਡੀਆਂ ਪਿੱਛੇ ਹੀ ਪਾਰਕ ਕਰਵਾ ਦਿੰਦੀਆਂ ਵੀ ਅੱਗੇ ਭੀੜ ਨਾ ਹੋਵੇ। ਇਹ ਰਾਤ ਦੇ 8 ਕੁ ਵਜੇ ਦਾ ਸੀਨ ਹੈ।
ਦੇਖੋ ਜੀ ਨਜ਼ਾਰਾ ਫਿਰ,
ਇਹ Anandpursahib ਦੀ ਹੈ। ਦੇਖੋ ਕਿੱਥੇ ਡੱਕ ਲੂ ਹਿਮਾਚਲ, ਐਂ ਨਹੀਂ ਡੱਕੇ ਜਾਣੇ ਇਹ, ਇਹ ਤਾਂ ਵੱਧ ਚੜ੍ਹ ਕੇ ਆਉਂਦੇ ਰਹਿਣਗੇ, ਆਉਂਦੇ ਰਹਿਣਗੇ।
ਇਹ ਆ ਨਜ਼ਾਰਾ ਗੁਰੂ ਕੀ ਨਗਰੀ Anandpursahib ਦਾ।
ਮਿੱਤਰੋ, ਭੀੜ ਕਰਕੇ ਸਾਡੇ ਤੋਂ ਦੁਪਹਿਰੇ ਤਾਂ ਜਾ ਨਹੀਂ ਹੋਇਆ, ਅਸੀਂ ਵਾਪਸ ਮੁੜ ਆਏ ਸੀ, ਬਟ ਜ਼ਰੂਰੀ ਸਾਨੂੰ ਫਿਰ Anandpursahib ਜਾਣਾ ਪਿਆ। ਰਾਹ 'ਚ ਵੇਰਕਾ ਵਾਲੀ ਗੱਡੀ ਪਲਟ ਗਈ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਕਿਸੇ ਦੇ ਸੱਟ ਫੇਟ ਨਾ ਲੱਗੀ ਹੋਵੇ।
ਲਓ ਜੀ ਸਨੀ ਆਇਆ ਹੋਇਆ ਅੱਜ, ਕਰ ਰਹੇ ਆ ਬਈ ਲੰਚ। ਲਓ ਵੀ ਮਿੱਤਰੋ, ਅੱਜ ਅਸੀਂ ਬੈਠੇ ਆ, ਅੱਜ ਕਾਹਨੂੰ ਬੈਠੇ ਆ ਭੈਣ ਚੋ, ਅੱਜ ਹੀ ਵਲੌਗ ਸਟਾਰਟ ਕਰਿਆ ਤੇ ਅੱਜ ਹੀ ਮੋਹਾਲੀ ਬੈਠੇ ਆ। ਹੁਣ ਆ ਕੇ ਰਾਤ ਨੂੰ ਇੱਕ ਫੰਕਸ਼ਨ ਤੋਂ 3v2 ਬੈਠੇ ਆ ਤੇ ਮੈਂ ਤਾਂ ਭੁੱਲ ਹੀ ਗਿਆ ਸੀ ਭੈਣ ਚੋ ਦੁਪਹਿਰ ਤੋਂ ਬਾਅਦ ਵੀ ਵਲੌਗ ਵੀ ਅਸੀਂ ਬਣਾਉਂਦੇ ਹੁੰਦੇ ਆ। ਵੀ ਬਾਈ ਜੀ ਮੈਂ ਤਾਂ ਭੁੱਲ ਹੀ ਗਿਆ ਮਹਿੰਦਰ ਬਾਈ ਵੀ ਅਸੀਂ ਵਲੌਗ ਵੀ ਬਣਾਉਂਦੇ ਆ।
ਉਹ ਫਿਰ ਆਪਾਂ ਵਿਆਹ 'ਚ ਬਿਜ਼ੀ ਹੋ ਗਏ ਸੀ ਅੱਜ।
ਨਹੀਂ ਵਿਆਹ 'ਚ ਤਾਂ ਬਿਜ਼ੀ ਹੋ ਗਏ, ਪਰ ਭੈਣ ਚੋ ਭੁੱਲ ਹੀ ਗਏ ਵੀ ਵਲੌਗ ਵੀ ਬਣਾਉਣੇ।
ਅਕਸ਼ੇ ਨੂੰ ਪੈਸੇ ਪੂਸੇ ਦੇਣ ਵੇਲੇ ਤਾਂ ਟਾਈਮ ਲੱਗ ਗਿਆ ਨਾ।
ਅਕਸ਼ੇ ਨੂੰ ਚਲੋ ਅਕਸ਼ੇ ਦਾ ਕੰਮ ਹੋ ਗਿਆ।
ਆਕਾਸ਼।
ਆਕਾਸ਼ ਚਲੋ 3v2 ਬੈਠੇ ਆ ਬਾਈ ਜੀ, ਇੰਜੋਏ ਕਰ ਰਹੇ ਆ। ਚੂਰੀ ਖਾਧੀ ਆ, ਚਾਹ ਪੀਤੀ ਆ ਤੇ ਭੁੱਲ ਗਏ ਸੀ ਵੀ ਬਲੌਗ ਵੀ ਅਸੀਂ ਬਣਾਉਂਦੇ ਆ ਤੇ ਹੁਣ ਯਾਦ ਆਇਆ ਤੇ ਹੁਣ ਦੁਬਾਰਾ ਬਣਾ ਲਿਆ। ਤੇ ਚਲੋ ਹਲੇ ਵੀ ਦੇਖਦੇ ਵੀ ਬਲੌਗ the and ਅਸੀਂ ਕਰਦੇ ਆ ਕਿ ਨਹੀਂ ਕਰਦੇ। ਧੰਨਵਾਦ।